ਇੱਥੇ ਪਿੰਡ ਖੋਜੇ ਮਾਜਰਾ ਤੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਵੱਲੋਂ ਜਿਹੜੀ ਗੁੰਡਾਗਰਦੀ ਉਰੇ ਦਿਖਾਈ ਜਾ ਰਹੀ ਆ ਤੇ ਸਾਡੇ ਜ਼ਿਲ੍ਹਾ ਯੂਥ ਕਨਵੀਨਰ ਗੁਰਜਿੰਦਰ ਸਿੰਘ ਗੱਗੀ ਜਿਹੜੇ ਧਾਰੀ ਬੈਠੇ ਨੇ ਕਿ ਜੇ ਅੱਜ ਇਹ ਗੁੰਡਾਗਰਦੀ ਕਰਨਗੇ ਤਾਂ ਇਹ ਵੀ ਜਿਹੜਾ ਉਹ ਕਦਮ ਪੱਟਣਗੇ। ਤੇ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ, ਸਰਕਾਰ ਨੂੰ ਵੀ ਅਸੀਂ ਚੇਤਾਵਨੀ ਜਿਹੜੀ ਦੇ ਦਿੱਤੀ ਆ ਕਿ ਜੇ ਇੱਥੇ ਅੱਜ ਕੋਈ ਵੀ ਅਜਿਹੀ ਘਟਨਾ ਵਾਪਰਦੀ ਹੈ ਤਾਂ ਉਹਦਾ ਜ਼ਿੰਮੇਦਾਰ ਖੋਜੇ ਮਾਜਰੇ ਪਿੰਡ ਦੀ ਪੰਚਾਇਤ, ਆਪਣੇ ਜ਼ਿਲ੍ਹਾ fatehgarhsahib ਦਾ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਲਖਬੀਰ ਰਾਏ ਐਮਐਲਏ ਹੋਵੇਗਾ। ਪ੍ਰਧਾਨ ਜੀ, ਕਰੋ ਬੇਨਤੀ।
ਉਹ ਅਜੇ ਚੱਲ ਰਹੀ ਹੈ ਗੱਲ, ਪਰ ਅੱਜ ਇਹਨਾਂ ਨੇ ਜੋ ਗੁੰਡਾਗਰਦੀ ਕੀਤੀ ਆ ਪਿੰਡ ਦੇ ਵਿੱਚ ਆਣ ਕੇ, ਸਾਡਾ ਬਹੁਤ ਖਾਸ ਬੰਦਾ ਬਹਾਦਰ ਜੋ ਅਸੀਂ ਪੰਚ ਬਣਾਇਆ ਤਾ ਸਾਡੇ ਪਿੰਡ ਨੇ, ਉਹ ਮੂਹਰੇ ਆ ਗਿਆ। ਨਹੀਂ ਅੱਜ ਇਹ ਟਰੈਕਟਰ ਮੇਰਾ ਉਹ ਖੜਾ, ਇਹ ਸਾਰਾ ਉੱਪਰ ਚੜ੍ਹਨਾ ਤਾ। ਉਹ ਇੱਕ ਉਹ ਬੰਦੇ ਦੇ ਮੂੰਹ ਨਾਲ ਅਸੀਂ ਪਿੱਛੇ ਹਟੇ ਆ। ਹੁਣ ਮੇਰੀ ਅਗਲੀ ਬੇਨਤੀ ਆ ਨਗਰ ਨੂੰ, ਇੱਕ ਕਦਮ ਪਿੱਛੇ ਨਹੀਂ ਹਟਣਾ। ਅੱਜ ਰਾਏ ਆਊਗਾ ਜਾਂ ਆਪਾਂ ਮਰਾਂਗੇ।
ਸੋ ਜਿਹੜੇ ਬਾਹਰ ਤੋਂ ਗੁੰਡੇ ਬੁਲਾ ਕੇ ਆਮ ਆਦਮੀ ਪਾਰਟੀ ਵੱਲੋਂ ਇੱਥੇ ਧੱਕੇਸ਼ਾਹੀ ਕਰੀ ਜਾ ਰਹੀ ਆ, ਸਾਰਾ ਪਿੰਡ ਇੱਕ ਪਾਸੇ ਖੜ੍ਹਾ ਤੇ ਬਾਹਰੋਂ ਪੰਚਾਇਤ ਵੱਲੋਂ ਗੁੰਡੇ ਸੱਦ ਕੇ ਜਿਹੜਾ ਉੱਥੇ ਧੌਂਸ ਦਿਖਾਈ ਜਾ ਰਹੀ ਆ। ਪ੍ਰਸ਼ਾਸਨ ਕਿਸਾਨਾਂ ਵਿਰੁੱਧ ਕਾਰਵਾਈ ਕਰ ਰਿਹਾ ਹੈ ਤੇ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਨਾ ਸੋਚ ਲਵੇ ਸਰਕਾਰ ਕਿ ਕਿਸਾਨ ਚੁੱਪ ਕਰ ਜਾਣਗੇ। ਜੇ ਸਮਾਂ ਆਇਆ ਤਾਂ ਕਿਸਾਨ ਪੂਰੇ ਪੰਜਾਬ ਲੈਵਲ ਤੇ ਜਿਹੜਾ ਉਹ ਆਪਣਾ ਅੱਜ ਪ੍ਰਦਰਸ਼ਨ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਗੇ ਜੀ।
ਓਏ ਕਮਾਲ ਹੋ ਗਈ ਗੱਗੀ, ਤੈਨੂੰ ਕਿਸੇ ਨੇ ਸਿਆਣਾ ਨਹੀਂ ਕਹਿਣਾ ਅੱਜ ਤੋਂ ਬਾਅਦ।
ਅੱਜ ਪਿੰਡ ਖੋਜੇ ਮਾਜਰੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਗੁੰਡਾਗਰਦੀ ਤੇ ਉਤਰੀ ਹੋਈ ਹੈ ਤੇ ਇਸ ਪਿੰਡ ਦੇ ਸਰਪੰਚ ਨੇ ਸਾਡੇ ਯੂਥ ਕਨਵੀਨਰ ਨੂੰ ਬਹੁਤ ਗਲਤ ਸ਼ਬਦਾਵਲੀ ਵਰਤੀ ਹੈ ਤੇ ਪ੍ਰਸ਼ਾਸਨ ਪੂਰਾ ਧੱਕਾ ਕਰ ਰਿਹਾ। ਸਾਡਾ ਕਨਵੀਨਰ ਇੰਨੀ ਬੇਇੱਜ਼ਤੀ ਮੰਨਿਆ, ਉਹ ਦੇਖੋ ਉੱਪਰ ਚੜਿਆ, ਕਹਿੰਦੀ ਥੱਲੇ ਆ ਜਾ, ਇੰਨੀ ਗੁੰਡਾਗਰਦੀ ਕਰੀ ਹੈ, ਧੱਕੇ ਮਾਰੇ ਨੇ। ਅਸੀਂ ਤੇ ਆ ਜਿਹੜਾ ਭਾਜਪਾ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਲਗਾਤਾਰ ਸਾਡੇ ਤੇ ਅਤਿਆਚਾਰ ਕਰਦੀ ਆ ਰਹੀ ਆ, ਪਹਿਲਾਂ ਚੰਬੂ ਥਾਣੇ ਦੇ ਮੂਹਰੇ ਸਾਡੇ ਨੌਜਵਾਨ ਦੀਆਂ ਲੱਤਾਂ ਤੋੜੀਆਂ, ਪਰ ਇਹ ਸਰਕਾਰ ਸਮਝ ਲਵੇ, ਤੁਸੀਂ ਲੱਤਾਂ ਤੋੜ ਸਕਦੇ ਆ, ਤੁਸੀਂ ਗਰਦਨਾਂ ਸਾਡੀਆਂ ਤੋੜ ਸਕਦੇ ਆ, ਪਰ ਸਾਡੀਆਂ ਜ਼ਮੀਰਾਂ ਨੂੰ ਅੰਦਰ ਡੱਕ ਨਹੀਂ ਸਕਦੇ। ਤੁਹਾਡੇ ਹੱਥ 'ਚ ਪਾਵਰ ਹੈ ਆ, ਤੁਸੀਂ ਸੱਤਾ ਦੇ ਵਿੱਚ, ਪਰ ਇਹ ਸਦਾ ਨਹੀਂ ਰਹਿਣੀ। ਔਰ ਇਹ ਐਮਐਲਏ ਨੇ ਆਉਣਾ ਰਾਏ ਨੇ, ਪਰ ਸਾਡਾ ਵਿਰੋਧ ਹੈ, ਸਖਤ ਸ਼ਬਦਾਂ ਦੇ ਵਿੱਚ ਵਿਰੋਧ ਹੈ, ਕਿਉਂਕਿ ਸਾਡੇ ਯੂਥ ਕਨਵੀਨਰ ਨੂੰ ਐਮਐਲਏ ਸਾਹਿਬ ਨੇ ਪਹਿਲਾਂ ਵੀ ਬਹੁਤ ਮੰਦਾ ਚੰਗਾ ਬੋਲਿਆ ਤੇ ਅੱਜ ਸਰਪੰਚ ਸਾਹਿਬ ਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਬੀਕੇਯੂ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪੂਰੇ ਵਰਕਰ ਤੇ ਸੂਬਾ ਪ੍ਰਧਾਨ ਸਾਹਿਬ ਜਸਵੀਰ ਸਿੰਘ ਸਿੱਧੂਪੁਰ ਸਾਡੇ ਵਿੱਚ ਖੜੇ ਨੇ। ਪ੍ਰਧਾਨ ਜੀ।
ਮੈਂ ਜਸਵੀਰ ਸਿੰਘ ਸਿੱਧੂ, ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ। ਸਾਡੇ ਅੱਜ ਇੱਥੇ ਆਪ ਸਰਕਾਰ ਦੇ ਐਮਐਲਏ ਲਖਵੀਰ ਰਾਏ ਜੀ ਪਹੁੰਚ ਰਹੇ ਹਨ, ਜਦ ਕਿ ਸਾਡਾ ਇਹ ਪਿੰਡ ਬਹੁ ਗਿਣਤੀ ਵਿਰੋਧ ਕਰ ਰਿਹਾ ਉਸ ਦਾ, ਕਿਉਂਕਿ ਇਹ ਜਿਹੜੀ ਸਰਕਾਰ ਹੈ, ਇਹ ਕਹਿ ਕੇ ਨੇ ਕਿਹਾ ਕੁਛ ਸੀ, ਇਹ ਕਰ ਕੁਛ ਰਹੀ ਹੈ। ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਲੱਗੇ ਹੋਏ ਦੋ ਧਰਨੇ ਜਿਹੜੇ ਉਹ ਉਖੇੜੇ ਨੇ, ਉਹਦਾ ਅਸੀਂ ਅੱਜ ਵਿਰੋਧ ਕਰਦੇ ਹਾਂ। ਪੁੱਛਦੇ ਹਾਂ, ਸਾਡੀਆਂ ਟਰਾਲੀਆਂ ਕਿੱਥੇ ਗਈਆਂ, ਸਾਡੇ ਲੰਗਰ ਦਾ ਸਮਾਨ ਕਿੱਥੇ ਗਿਆ? ਇਹ ਜਿਹੜੀ ਸਰਕਾਰ ਇਹ ਕਹਿੰਦੀ ਸੀ ਅਸੀਂ ਨਵਾਂ ਕਰਾਂਗੇ, ਇਹਨਾਂ ਨੇ ਨਵਾਂ ਹੀ ਕਰਿਆ। ਉਹਨਾਂ ਸਰਕਾਰਾਂ ਨੇ ਸਾਡੀਆਂ ਕਦੇ ਟਰਾਲੀਆਂ ਨਹੀਂ ਸੀ ਚੋਰੀ ਕਰੀਆਂ। ਇਹ ਸਰਕਾਰ ਨੇ ਸਾਡਾ ਸਾਰਾ ਸਮਾਨ ਚੋਰੀ ਕਰਿਆ, ਟਰਾਲੀਆਂ ਚੋਰੀ ਕਰੀਆਂ ਨੇ। ਇਹ ਸਰਕਾਰ ਟਰਾਲੀ ਚੋਰ ਸਰਕਾਰ ਹੈ, ਇਹ ਸਾਬਤ ਹੋ ਗਈ ਹੈ। ਇਹਦੇ ਵਿੱਚ ਕੋਈ ਕਮੀ ਨਹੀਂ ਹੈ, ਕੋਈ ਹੱਦ ਨਹੀਂ ਹੈ। ਇਹ ਟਰਾਲੀ ਚੋਰ ਸਰਕਾਰ ਹੈ ਜਿਹੜੀ ਅੱਜ ਆਉਣ ਲੱਗੀ। ਅਸੀਂ ਇਹਨਾਂ ਤੋਂ ਇਹੀ ਕੁਐਸਚਨ ਕਰਨੇ ਨੇ ਜੋ ਸਾਡੀਆਂ ਟਰਾਲੀਆਂ ਕਿੱਥੇ ਗਈਆਂ, ਜਿਹੜੀਆਂ ਟਰਾਲੀਆਂ ਇਹਨਾਂ ਨੇ ਸਾਡੇ ਉੱਥੋਂ ਚੋਰੀ ਕਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਇਹੀ ਅਸੀਂ ਸਵਾਲ ਕਰਨੇ ਜਿਹੜੇ ਇਹ ਸਾਨੂੰ ਕਰਨ ਨਹੀਂ ਦੇ ਰਹੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਥੇ ਲਖਵੀਰ ਰਾਏ ਆਮ ਆਦਮੀ ਪਾਰਟੀ ਦਾ ਐਮਐਲਏ, ਉਹਨੇ ਆਉਣਾ ਸੀ। ਸੋ ਉਹ ਜਿਹੜੀ ਪ੍ਰਸ਼ਾਸਨ ਨਾਲ ਰਲ ਕੇ ਜਿਹੜੀ ਪਿੰਡ ਦੀ ਪੰਚਾਇਤ ਹੈ, ਉਹ ਗੁੰਡਾਗਰਦੀ ਤੇ ਉਤਰੀ ਹੋਈ ਹੈ ਤੇ ਇਹ ਚਾਹੁੰਦੇ ਨੇ ਵੀ ਆਵਾਜ਼ ਨੂੰ ਜਿਹੜਾ, ਕਿਸਾਨਾਂ ਦੀ ਆਵਾਜ਼ ਨੂੰ ਜਿਹੜਾ ਦੱਬਣਾ ਚਾਹੁੰਦੇ ਆ, ਉਹ ਐਂ ਦੱਬ ਨਹੀਂ ਸਕਦੇ। ਸੋ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੁਰਜ਼ੋਰ ਜਿਹੜਾ ਵਿਰੋਧ ਪ੍ਰਦਰਸ਼ਨ ਜਿਹੜਾ ਇੱਥੇ ਪਿੰਡ ਖੋਜੇ ਮਾਜਰਾ ਦੇ ਵਿੱਚ ਕੀਤਾ ਜਾ ਰਿਹਾ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਤਰੀਕੇ ਦਾ ਅਸੀਂ ਨਹੀਂ ਚਾਹੁੰਦੇ ਟਕਰਾਅ ਹੋਵੇ, ਪਰ ਜੇ ਇਹ ਜਿਹੜੀ ਗੁੰਡਾ ਸਰਕਾਰ ਹੈ, ਜੇ ਇਹ ਕਰੂਗੀ ਤਾਂ ਅਸੀਂ ਵੀ ਜਿਹੜਾ ਉਹ ਫਿਰ ਭਿੜਨ ਲਈ ਤਿਆਰ ਆ। ਸੋ ਆਪ ਕਿਸੇ ਵੀ ਤਰੀਕੇ ਦੇ ਨੁਮਾਇੰਦੇ ਜਿਹੜੇ ਇਹ ਆਉਂਦੇ, ਇਹਨਾਂ ਨੂੰ ਘੇਰੋ, ਇਹਨਾਂ ਨੂੰ ਸਵਾਲ ਕਰੋ।
ਸਾਡਾ ਪ੍ਰਧਾਨ ਹੈ, ਪੁੱਛੋ ਉਹਨਾਂ ਨੂੰ, ਪੁੱਛੋ ਉਹਨਾਂ ਨੂੰ, ਅਨਾਉਂਸਮੈਂਟ ਕਰਦਾ ਫੜਿਆ।
ਸਰਦਾਰ ਸਾਹਿਬ, ਜਾਂ ਤਾਂ ਇੱਕ ਬੰਦਾ ਗੱਲ ਕਰ ਲੇ, ਜੇ ਉੱਚੀ ਉੱਚੀ ਆਵਾਜ਼ 'ਚ ਗੱਲ ਕਰਦੇ, ਗੱਲ ਸਮਝ ਨਹੀਂ ਆਉਣੀ ਕਿਸੇ ਦੇ। ਯਾਰ, ਅਨਾਉਂਸਮੈਂਟ ਕਰਦੇ, ਗੱਗੀ ਫੜਿਆ ਕਿ ਨਹੀਂ ਫੜਿਆ?
ਪ੍ਰਧਾਨ ਜੀ ਨੂੰ ਬੁਲਾ ਲਓ।
ਉਹਦੀ ਸ਼ਰਟ ਦੇ ਬਟਨ ਦੇਖੋ।
ਕੋਈ ਗੱਲ ਨਹੀਂ।
10-10 ਕਦਮ ਪਿੱਛੇ, ਚਲੋ, ਪਿੱਛੇ ਸ਼ਾਮਿਲ ਹੋ ਗਈ, ਕੋਈ ਗੱਲ ਕੋਈ ਇਹਦੇ ਨਾਲ 10 ਕਦਮ
ਮੈਂ ਕੋਈ ਨਹੀਂ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਖੋਜੇ ਮਾਜਰੇ ਦੇ ਵਿੱਚ ਸਾਡਾ ਇੱਕ ਪ੍ਰੋਟੈਸਟ ਦਾ ਪ੍ਰੋਗਰਾਮ ਸੀ, ਜਿੱਥੇ ਸਾਡੇ ਐਮਐਲਏ ਲਖਵੀਰ ਸਿੰਘ ਰਾਏ ਨੇ ਆਉਣਾ ਸੀ।
ਉਸ ਤੋਂ ਪਹਿਲਾਂ ਅਸੀਂ ਸਾਡੀ ਪੰਚਾਇਤ ਨੂੰ ਕੱਲ੍ਹ ਤੇ ਬੇਨਤੀ ਕਰਦੇ ਹਾਂ ਵੀ ਆਪਾਂ ਉਹਨਾਂ ਨੂੰ ਨਾ ਬੁਲਾਈਏ। ਇੱਥੇ ਕੋਈ ਨਸ਼ਿਆਂ ਦੇ ਵਿਰੁੱਧ ਜਿਹੜਾ ਵੀ ਪ੍ਰੋਗਰਾਮ ਕਰਨਾ, ਪ੍ਰਸ਼ਾਸਨ ਆ ਕੇ ਪ੍ਰੋਗਰਾਮ ਕਰੇ। ਉਸ ਤੋਂ ਬਾਅਦ ਸਾਡਾ ਸਾਰੀ ਸੰਗਤ ਨਾਲ ਸੀ, ਪਰੰਤੂ ਮੈਂ ਇਕੱਲਾ ਆ ਕੇ ਇੱਥੇ ਮਾਈਕ ਤੇ ਬੋਲਣ ਲੱਗਿਆ ਸੀ। ਮੈਂ ਕਹਿਣ ਆਇਆ ਸੀ ਵੀ ਇਕੱਲੀ ਪੁਲਿਸ, SHO ਸਾਹਿਬ ਇੱਥੇ ਖੜੇ ਸੀ, ਉਹਨਾਂ ਨੂੰ ਕਿਹਾ ਵੀ ਇਕੱਲਾ ਪੁਲਿਸ ਆ ਕੇ ਪ੍ਰੋਗਰਾਮ ਕਰੇ। ਜਦੋਂ ਮੈਂ ਮਾਈਕ ਤੇ ਬੋਲਣ ਲੱਗਿਆ ਤਾਂ ਸਾਡੇ ਪਿੰਡ ਦੇ ਇੱਕ ਦੋ ਬੰਦੇ, ਜਿਹਦੇ ਦੇ ਵਿੱਚ ਕੋਈ ਉਹ ਨਾ ਪੰਚ ਨੇ ਨਾ ਸਰਪੰਚ ਨੇ, ਉਹਨਾਂ ਨੇ ਆ ਕੇ ਮੇਰਾ ਮਾਈਕ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਅਸੀਂ ਕਿਹਾ ਵੀ ਹੁਣ ਜਦੋਂ ਇਹ ਸਥਿਤੀ ਬਣ ਗਈ ਆ, ਅਸੀਂ ਪਿੰਡ ਦੇ ਵਿੱਚ MLA ਨੂੰ ਵੜਨ ਨਹੀਂ ਦੇਣਾ। ਅਸੀਂ ਆਲੇ ਦੁਆਲੇ ਟਰੈਕਟਰ ਲਾਏ। ਜਦੋਂ ਪ੍ਰਸ਼ਾਸਨ ਨਾਲ ਲੜਨਾ ਸਾਨੂੰ ਬੜਾ ਸੌਖਾ ਸੀ, ਸਰਕਾਰ ਨਾਲ, MLA ਨਾਲ ਅਸੀਂ ਲੜ ਸਕਦੇ ਹਾਂ। ਪਰੰਤੂ ਜਦੋਂ ਸਾਡੇ ਪਿੰਡ ਦੇ ਕੁਝ ਬੰਦੇ, ਇੱਕ ਦੋ ਬੰਦੇ ਲੜਨਾ ਚਾਹੁੰਦੇ ਸੀ, ਅਸੀਂ ਉਹਨਾਂ ਨਾਲ ਕੋਈ ਤਕਰਾਰਬਾਜ਼ੀ ਨਹੀਂ ਚਾਹੁੰਦੇ ਸੀ। ਫਿਰ ਮੈਨੂੰ ਇਹ ਲੱਗਿਆ ਕਿ ਆਪਣੇ ਲੋਕਾਂ ਨਾਲ ਲੜਨ ਦੀ ਬਜਾਏ ਜਿਹੜੇ ਸਾਡੇ ਪਿੰਡ ਦੇ ਇੱਕ ਦੋ ਸੀ, ਕਿਉਂ ਨਾ ਅਸੀਂ ਆਪ, ਮੈਂ ਆਪਣੀ ਜਾਨ ਦੇ ਦੇਵਾਂ। ਪਰੰਤੂ MLA ਇੱਥੇ ਆਏ ਨਹੀਂ ਤੇ ਸਾਰੀ ਸੰਗਤ ਦੀ ਆਪਾਂ ਬੇਨਤੀ ਮਨਜ਼ੂਰ ਕੀਤੀ ਆ ਤੇ ਫਿਰ ਥੱਲੇ ਆਏ ਆ। ਹੁਣ ਇਹਨਾਂ ਨੇ ਇੱਥੋਂ ਟੈਂਟ ਟੂੰਟ ਉਤਾਰ ਲਏ, ਹੁਣ ਅਸੀਂ ਇੱਥੋਂ ਜਾ ਰਹੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਪਾਰਟੀ ਦੀ ਹੋਂਦ ਕਿਆ ਹੈ? ਤੁਸੀਂ ਕੀ ਕਹਿ ਕੇ ਪੰਜਾਬ 'ਚ ਸੱਤਾ 'ਚ ਆਏ ਹੋ? ਪਰ ਦੂਜੇ ਪਾਸੇ ਤੁਸੀਂ ਤਾਨਾਸ਼ਾਹ ਰਵੱਈਆ ਭੱਜ ਕੇ ਭੱਜ ਜਾਂਦਾ। ਕਿਉਂ ਬਈ? ਕਿਉਂ ਬਈ ਤੁਸੀਂ ਦਿੱਲੀ ਦੇ ਵੋਟਾਂ ਨਾਲ ਜਿੱਤੇ ਹੋ? ਇਸ ਗੱਲ ਦਾ ਜਵਾਬ ਲੈਣ ਆਏ ਅੱਜ ਅਸੀਂ। ਹੱਕ ਪੰਜਾਬ ਸਰਕਾਰ ਦੇ ਹੈ। ਸਾਡਾ ਗੁਰਜਿੰਦਰ ਸਿੰਘ ਗੱਗੀ ਯੂਥ ਕਨਵੀਨਰ ਹੈ। ਸਾਡੀ ਜਾਨ ਹੈ fatehgarhsahib ਦੀ, ਪੂਰੇ ਪੰਜਾਬ ਦੀ ਸ਼ਾਨ ਹੈ। ਅੱਜ ਉਹਦੇ ਕਿਉਂਕਿ ਅਸੀਂ ਕਹਿੰਦੇ ਆ ਸਾਡਾ ਡੈਮੋਕ੍ਰੈਟਿਕ ਦੇਸ਼ ਹੈ, ਪਰ ਆਹ ਆਜ਼ਾਦੀ ਆ ਸਾਨੂੰ, ਆਹ ਆਜ਼ਾਦੀ ਆ ਸਾਨੂੰ। ਸਾਨੂੰ ਆਪਣੇ ਸਵਾਲ ਭਗਵੰਤ ਮਾਨ ਸਾਹਿਬ ਜਦੋਂ ਸਰਕਾਰ 'ਚ ਨਹੀਂ ਹੈਗੇ ਤੇ ਉਹ ਇਕੱਲੇ ਇਕੱਲੇ ਪਿੰਡ 'ਚ ਜਾਂਦੇ ਤੇ ਉਹ ਤੁਸੀਂ ਸਵਾਲ ਪੁੱਛੇ ਕਰੋ, ਤੁਸੀਂ ਨਸ਼ੇ ਖਤਮ ਕਰੇ ਆ। ਜੇ ਤੁਸੀਂ MSP ਦੇ ਪੱਖ 'ਚ ਹੋ, ਜੇ ਤੁਸੀਂ ਕਿਸਾਨੀ ਬਚਾਉਣ ਦੇ ਪੱਖ 'ਚ ਹੋ, ਤਾਂ ਅੱਜ ਸਾਡੇ ਸਵਾਲਾਂ ਤੋਂ ਕਿਉਂ ਭੱਜਦੇ ਹੋ? ਅੱਜ ਸਾਡੇ ਕਿਸਾਨ ਆਗੂ ਦੇ ਗਲੇ ਕਿਉਂ ਫੜੇ ਜਾਂਦੇ ਆ? ਅੱਜ ਸਾਡੇ ਕਿਸਾਨ ਆਗੂ ਦੇ ਸ਼ਰਟਾਂ ਦੇ ਬਟਨ ਕਿਉਂ ਤੋੜੇ ਜਾਂਦੇ ਆ? ਅੱਜ ਸਾਡੇ ਗਿੱਟਿਆਂ ਤੇ ਡਾਂਗਾਂ ਕਿਉਂ ਚੱਲਦੀਆਂ? ਇਸ ਗੱਲ ਦਾ ਜਵਾਬ ਲੈ ਕੇ ਜਾਵਾਂਗੇ ਭਰਾਵੋ।
ਆਖਿਆ ਵੀ ਤੁਸੀਂ ਇੱਥੇ ਬੈਠੇ ਰਹਿਣਾ, ਹਿੱਲਣਾ ਨਹੀਂ ਹੈਗੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹੌਲੀ ਹੌਲੀ ਉਹ ਖਿਸਕਣ ਲੱਗ ਗਏ। ਉਹਨਾਂ ਦੇ ਵਿੱਚੋਂ ਜਿਹੜਾ 200 ਸੀ ਉਹ ਚੋਂ 70 ਰਹਿ ਗਏ।